90 ਦੇ ਦਹਾਕੇ ਦੇ ਵਿੱਚ ਛਈਆਂ ਛਈਆਂ ਤੋਂ ਲਾਈਮਲਾਈਟ ਦੇ ਵਿੱਚ ਆਈ ਬਾਲੀਵੁੱਡ ਦੀ ਆਈਟਮ ਗਰਲ ਮਲਾਈਕਾ ਅਰੋੜਾ ਅੱਜ ਵੀ ਬਾਲੀਵੁੱਡ ਦੀ ਇੱਕ ਚਰਚਿਤ ਹਸਤੀ ਹੈ। ਹੁਣ ਭਾਵੇਂ ਚਰਚਾ ਉਸ ਦੇ ਕੰਮ ਨੂੰ ਲੈ ਕੇ ਘੱਟ ਅਤੇ ਉਸ ਦੇ ਅਫੇਅਰਸ ਨੂੰ ਲੈ ਕੇ ਜ਼ਿਆਦਾ ਰਹਿੰਦੀ ਹੈ। ਜੀ ਹਾਂ, ਇੱਕ ਵਾਰੀ ਫੇਰ ਤੋਂ ਮਲਾਈਕਾ ਅਰੋੜਾ ਆਪਣੇ ਤੋਂ 17 ਸਾਲ ਛੋਟੇ ਬਿਜ਼ਨਸਮੈਨ ਦੇ ਨਾਲ ਅਫੇਅਰ ਕਰਕੇ ਚਰਚਾ ਦੇ ਵਿੱਚ ਹੈ, ਜਿਸ ਕਰਕੇ ਉਸ ਨੂੰ ਟਰੋਲ ਕੀਤਾ ਜਾ ਰਿਹਾ ਹੈ। ਪਰ ਆਪਣੇ ਜ਼ਿੰਦਗੀ ਜਿਉਣ ਦੇ ਅੰਦਾਜ਼ ਨੂੰ ਮਲਾਈਕਾ ਇੱਕ ਸ਼ਕਤੀਸ਼ਾਲੀ ਔਰਤ ਵਜੋਂ ਪੇਸ਼ ਕਰਦੀ ਹੈ। ਮਲਾਈਕਾ ਕਹਿੰਦੀ ਹੈ ਕਿ ਜਿਓ ਤੇ ਜੀਣ ਦਿਓ। ਪਰ ਮਲਾਈਕਾ ਦੇ ਕਹਿਣ ਦੇ ਮੁਤਾਬਕ ਜੋ ਹੈ ਕਿ ਸ਼ਕਤੀਸ਼ਾਲੀ ਔਰਤ ਦੀ ਪਰਿਭਾਸ਼ਾ ਇਹੀ ਹੁੰਦੀ ਹੈ। ਆਓ ਜਾਣਦੇ ਹਾਂ। ਦਰਅਸਲ ਪਿਛਲੇ ਦਿਨੀ ਜਦੋਂ ਮਲਾਈਕਾ ਅਰੋੜਾ ਬਿਜ਼ਨਸਮੈਨ ਹਰਸ਼ ਮਹਿਤਾ ਦੇ ਨਾਲ ਨਜ਼ਰ ਆਈ, ਉਸ ਤੋਂ ਬਾਅਦ ਹੀ ਇਸ ਨੂੰ ਲੈ ਕੇ ਖਬਰਾਂ ਬਣੀਆਂ ਕਿ ਉਹ ਆਪਣੇ ਤੋਂ ਘੱਟ ਉਮਰ ਦੇ ਮੁੰਡੇ ਨੂੰ ਡੇਟ ਕਰ ਰਹੀ ਹੈ। ਦੋਵਾਂ ਦੀ ਉਮਰ ਦੇ ਵਿੱਚ 17 ਸਾਲ ਦਾ ਫਰਕ ਹੈ। ਉਸ ਨੂੰ ਅਰਬਾਜ਼ ਖਾਨ ਤੋਂ ਤਲਾਕ ਲੈ ਕੇ ਅਰਜੁਨ ਕਪੂਰ ਦੇ ਨਾਲ ਬ੍ਰੇਕਅਪ ਤੱਕ ਹਰ ਗੱਲ ਦੇ ਉੱਤੇ ਟਰੋਲ ਕੀਤਾ ਗਿਆ। ਕੀ ਮਲਾਈਕਾ ਦੇ ਉੱਤੇ ਇਸ ਦਾ ਕੋਈ ਫਰਕ ਪਿਆ? ਇਸ ਬਾਰੇ ਬੁੱਧਵਾਰ ਹੋਏ ਇੱਕ ਸਮਾਰੋਹ ਦੇ ਵਿੱਚ ਅਦਾਕਾਰਾ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਅਤੇ ਉਹ ਕੀ ਸੋਚਦੀ ਹੈ, ਉਹ ਦੁਨੀਆ ਦੇ ਸਾਹਮਣੇ ਜ਼ਾਹਿਰ ਕੀਤਾ। ਮਲਾਈਕਾ ਦਾ ਕਹਿਣਾ ਹੈ ਕਿ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਸ਼ਕਤੀਸ਼ਾਲੀ ਔਰਤਾਂ ਪਸੰਦ ਨਹੀਂ ਆਉਂਦੀਆਂ। ਔਰਤਾਂ ਨੂੰ ਮਜ਼ਬੂਤ ਹੋਣ ਦੇ ਉੱਤੇ ਲਗਾਤਾਰ ਜੱਜ ਕੀਤਾ ਜਾ ਰਿਹਾ ਹੈ। ਮੈਂ ਸਿਰਫ ਆਪਣੀ ਜ਼ਿੰਦਗੀ ਜੀ ਰਹੀ ਹਾਂ। ਮੈਂ ਤਾਂ ਹਮੇਸ਼ਾ ਇਹੀ ਕਹਿੰਦੀ ਹਾਂ ਕਿ ਜੀਓ ਅਤੇ ਜੀਣ ਦਿਓ। ਮੈਂ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਇਹੀ ਚਾਹਾਂਗੀ ਕਿ ਲੋਕ ਮੈਨੂੰ ਇਸੇ ਲਾਈਨ ਦੇ ਲਈ ਯਾਦ ਰੱਖਣ ਕਿ ਮੈਂ ਆਪਣੀ ਜ਼ਿੰਦਗੀ ਕੁਈਨ ਸਾਈਜ਼ ਜੀ ਕੇ ਗਈ ਹਾਂ। ਅੱਗੇ ਮਲਾਈਕਾ ਕਹਿੰਦੀ ਹੈ ਕਿ ਮੇਰੇ ਜੀਵਨ ਦੇ ਵਿੱਚ ਕਈ ਮਹੱਤਵਪੂਰਨ ਤੇ ਸ਼ਾਨਦਾਰ ਪੁਰਸ਼ ਆਏ ਨੇ। ਪੁਰਸ਼ਾਂ ਪ੍ਰਤੀ ਮੇਰੇ ਮਨ ਦੇ ਵਿੱਚ ਬਹੁਤ ਜ਼ਿਆਦਾ ਸਨਮਾਨ ਅਤੇ ਪਿਆਰ ਵੀ ਹੈ। ਮੈਨੂੰ ਦਿੱਕਤ ਉੱਥੇ ਆਉਂਦੀ ਹੈ ਜਿੱਥੇ ਜੇਕਰ ਕੋਈ ਪੁਰਸ਼ ਅੱਗੇ ਵਧਣ ਦਾ ਫੈਸਲਾ ਕਰੇ, ਤਲਾਕ ਲਵੇ, ਆਪਣੇ ਤੋਂ ਅੱਧੀ ਉਮਰ ਦੀ ਕਿਸੇ ਕੁੜੀ ਦੇ ਨਾਲ ਵਿਆਹ ਕਰ ਲਵੇ, ਤਾਂ ਲੋਕ ਕਹਿੰਦੇ ਨੇ ਵਾਹ ਕਿਆ ਗੱਲ ਹੈ। ਪਰ ਜਦੋਂ ਕੋਈ ਔਰਤ ਅਜਿਹਾ ਕਰਦੀ ਹੈ ਤਾਂ ਉਸ ਦੇ ਉੱਤੇ ਸਵਾਲ ਉੱਠਦੇ ਨੇ ਕਿ ਅਜਿਹਾ ਕਿਉਂ ਕੀਤਾ ਗਿਆ, ਕੀ ਸਮਝ ਨਹੀਂ ਹੈ। ਲਗਾਤਾਰ ਅਜਿਹੀਆਂ ਹੀ ਰੂੜੀਵਾਦੀ ਗੱਲਾਂ ਕਹੀਆਂ ਜਾਂਦੀਆਂ ਨੇ। ਅੱਗੇ ਮਲਾਈਕਾ ਕਹਿੰਦੀ ਹੈ ਕਿ ਉਹਨਾਂ ਦੇ ਉੱਤੇ ਹੁਣ ਕਿਸੇ ਗੱਲ ਦਾ ਅਸਰ ਨਹੀਂ ਹੁੰਦਾ ਕਿਉਂਕਿ ਉਹਨਾਂ ਨੇ ਆਪਣੀ ਚਮੜੀ ਮੋਟੀ ਕਰ ਲਈ ਹੈ। ਉਹ ਕਹਿੰਦੀ ਹੈ ਕਿ ਮੈਂ ਬਾਹਰੋਂ ਪਤਲੀ ਦੁਬਲੀ ਦਿਖਦੀ ਹਾਂ, ਪਰ ਸੱਚ ਕਹਾਂ ਤਾਂ ਮੇਰੀ ਚਮੜੀ ਮੋਟੀ ਹੈ। ਮੈਨੂੰ ਕਿਸੇ ਚੀਜ਼ ਤੋਂ ਪਰੇਸ਼ਾਨੀ ਨਹੀਂ ਹੁੰਦੀ। ਸਾਡੇ ਪੇਸ਼ੇ ਦੇ ਵਿੱਚ ਤੁਸੀਂ ਕਿਵੇਂ ਦਿਖਦੇ ਹੋ, ਕਿੱਥੇ ਜਾਂਦੇ ਹੋ, ਕੀ ਕਰ ਰਹੇ ਹੋ, ਕੀ ਖਾ ਰਹੇ ਹੋ, ਕਿੱਥੇ ਜਾ ਰਹੇ ਹੋ, ਹਰ ਚੀਜ਼ ਦੇ ਉੱਤੇ ਲੋਕਾਂ ਦੀ ਨਜ਼ਰ ਰਹਿੰਦੀ ਹੈ। ਮੈਂ ਬਿਨਾਂ ਕਿਸੇ ਸ਼ਿਕਾਇਤ ਦੇ ਸਭ ਸਹਿ ਲੈਂਦੀ ਹਾਂ। ਮੇਰੀ ਸਕਰਟ ਦੀ ਲੰਬਾਈ ਕੀ ਹੈ, ਮੇਰਾ ਤਲਾਕ, ਮਾਂ ਬਣਨ ਤੋਂ ਬਾਅਦ ਵੀ ਫਿਲਮਾਂ ਦੇ ਵਿੱਚ ਮੇਰਾ ਡਾਂਸ ਕਰਨਾ, ਸਭ ਕੁਝ ਮੁੱਦਾ ਬਣ ਗਿਆ ਸੀ। ਲੋਕ ਟਰੋਲ ਕਰਦੇ ਰਹੇ। ਜੇਕਰ ਹਰ ਕੋਈ ਗੱਲ ਦਾ ਅਸਰ ਹੁੰਦਾ ਤਾਂ ਉਹ ਮੇਰੀ ਜ਼ਿੰਦਗੀ ਦੇ ਉੱਤੇ ਕੰਟਰੋਲ ਕਰਨ ਲੱਗ ਜਾਂਦੇ। ਜੇਕਰ ਇਹ ਸਭ ਸੋਚਾਂਗੀ ਤਾਂ ਜੀਵਨ ਦੇ ਵਿੱਚ ਅੱਗੇ ਨਹੀਂ ਵਧ ਪਾਵਾਂਗੀ। ਹੁਣ 50 ਸਾਲ ਦੀ ਉਮਰ ਦੇ ਵਿੱਚ ਮੈਂ ਇਹੀ ਸੋਚਦੀ ਹਾਂ ਕਿ ਭੌਂਕਦੇ ਰਹੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਦੱਸ ਦਈਏ ਕਿ ਹੁਣ ਮਲਾਈਕਾ ਇੱਕ ਲੇਖਕ ਵੀ ਬਣ ਗਈ ਹੈ। ਮਲਾਈਕਾ ਤੋਂ ਅਕਸਰ ਉਹਨਾਂ ਦੇ ਫਿਟਨੈਸ ਦੇ ਰਾਜ਼ ਪੁੱਛੇ ਜਾਂਦੇ ਸੀ। ਇਸ ਲਈ ਮਲਾਈਕਾ ਨੇ ਆਪਣੀ ਕਿਤਾਬ ਦੇ ਪੰਨਿਆਂ ਦੇ ਵਿੱਚ ਹੀ ਇਸ ਨੂੰ ਕੈਦ ਕਰ ਦਿੱਤਾ ਹੈ। ਉਹਨਾਂ ਨੇ It's Easy to Be Healthy ਕਿਤਾਬ ਲਿਖੀ ਹੈ। ਇਸ ਕਿਤਾਬ ਦੇ ਬਾਰੇ ਮਲਾਈਕਾ ਕਹਿੰਦੀ ਹੈ ਕਿ ਹਮੇਸ਼ਾ ਮੈਥੋਂ ਪੁੱਛਿਆ ਜਾਂਦਾ ਸੀ।
ਕਿ ਕੀ ਖਾਂਦੇ ਹੋ, ਕਦੋਂ ਸੌਂਦੇ ਹੋ, ਚਿਹਰੇ ਦੇ ਉੱਤੇ ਕੀ ਲਗਾਉਂਦੇ ਹੋ। ਇੱਕ ਦਿਨ ਲੱਗਿਆ ਕਿ ਕਿਉਂ ਨਾ ਮੈਂ ਇਹ ਸਾਰੀਆਂ ਗੱਲਾਂ ਇੱਕ ਕਿਤਾਬ ਦੇ ਵਿੱਚ ਹੀ ਲਿਖ ਦਿਆਂ। ਜੀਵਨ ਨੂੰ ਆਸਾਨ ਅਤੇ ਸਧਾਰਨ ਬਣਾਉਣ ਦੇ ਲਈ ਮੈਂ ਇਹ ਕਿਤਾਬ ਲਿਖੀ ਹੈ। ਖੈਰ, ਤੁਸੀਂ ਮਲਾਈਕਾ ਦੇ ਵਿਚਾਰਾਂ ਦੇ ਨਾਲ ਕਿੰਨਾ ਸਹਿਮਤ ਹੋ? ਆਪਣੀ ਰਾਏ ਸਾਡੇ ਨਾਲ ਕਮੈਂਟਾਂ ਜ਼ਰੀਏ ਸਾਂਝੀ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ Hamdard TV।